ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਵੱਲੋਂ ਭਗਵਾਨ ਰਾਮ ਦੇ ਪ੍ਰਤੀ ਗਲਤ ਸ਼ਬਦਾਂ ਦੀ ਵਰਤੋਂ ਕੀਤੀ ਗਈ ਸੀ। ਜੋਗਿੰਦਰ ਸਿੰਘ ਮਾਨ ਤੇ ਮਾਮਲਾ ਦਰਜ ਕਰਾਉਣ ਨੂੰ ਲੈ ਕੇ ਅੱਜ ਸਮੂਹ ਹਿੰਦੂ ਸਮਾਜ ਐਸਪੀ ਰੁਪਿੰਦਰ ਕੌਰ ਭੱਟੀ ਨੂੰ ਮਿਲਿਆ। ਐਸਪੀ ਰੁਪਿੰਦਰ ਕੌਰ ਭੱਟੀ ਨੇ ਵਿਸ਼ਵਾਸ ਦਿੱਤਾ ਕਿ ਦੋ ਦਿਨਾਂ ਦੇ ਵਿੱਚ ਮਾਮਲਾ ਦਰਜ ਕੀਤਾ ਜਾਵੇਗਾ। ਸਮੂਹ ਹਿੰਦੂ ਸਮਾਜ ਨੇ ਦੱਸਿਆ ਹੈ ਕਿ ਜੇ ਦੋ ਦਿਨਾਂ ਦੇ ਵਿੱਚ ਮਾਮਲਾ ਦਰਜ ਨਾ ਹੋਇਆ ਤਾਂ ਸਮੂਹ ਹਿੰਦੂ ਸਮਾਜ ਆਪਣੀ ਰਣਨੀਤੀ ਤਿਆਰ ਕਰੇਗਾ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਜੋ ਚਾਰ ਦਿਨ ਪਹਿਲੋਂ ਜੋਗਿੰਦਰ ਸਿੰਘ ਮਾਨ ਵੱਲੋਂ ਸਭ ਦੇ ਅਰਾਧਿਆ ਭਗਵਾਨ ਸ਼੍ਰੀ ਰਾਮ ਦੇ ਪ੍ਰਤੀ ਅਪਸ਼ਬਦ ਬੋਲੇ ਗਏ ਸੀਗੇ, ਉਹਦੇ ਰੋਸ ਦੇ ਵਿੱਚ ਸਾਰੇ ਹਿੰਦੂ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਮਨ ਦੇ ਵਿੱਚ ਭਾਵਨਾਵਾਂ ਨੂੰ ਠੇਸ ਪਹੁੰਚੀ ਆ। ਉਸੇ ਲਈ ਅੱਜ ਅਸੀਂ ਆਪਣੀ ਐਸਪੀ ਮੈਡਮ ਭੱਟੀ ਸਾਹਿਬ ਨੂੰ ਮਿਲਣ ਆਏ ਸੀ, ਕਿਉਂਕਿ ਜੋ ਅਸੀਂ ਕੰਪਲੇਂਟ ਦਿੱਤੀ ਸੀਗੀ ਉਹਦੇ ਐਕਸ਼ਨ ਬਾਰੇ ਅੱਗੇ ਪੁੱਛਣ ਆਏ ਸੀ ਵੀ ਮੈਡਮ ਉਹਨਾਂ ਦਾ ਕੀ ਉਹਦੇ ਉੱਤੇ ਪ੍ਰਤੀ ਕੀ ਕਾਰਵਾਈ ਕੀਤੀ ਆ। ਔਰ ਮੈਡਮ ਨੇ ਸਾਨੂੰ ਭਰੋਸਾ ਦਿੱਤਾ ਵੀ ਅਸੀਂ ਅੱਜ ਜਿਹੜੇ ਜੋ ਵੀ ਇਹਨਾਂ ਦੇ ਆਪਣੇ ਬਿਆਨ ਰਿਟਨ ਦੇ ਕੇ ਉਸ ਤੋਂ ਬਾਅਦ ਜਿਹੜੀ ਅ, ਅਗਲੀ ਕਾਰਵਾਈ ਲਈ ਆ, ਉਹ ਜਿਹੜਾ ਸਾਡੀ ਐਪਲੀਕੇਸ਼ਨ ਆ, ਉਹ ਮੈਡਮ ਐਸਐਸਪੀ ਮੈਡਮ ਨੂੰ ਭੇਜ ਦਿੱਤੀ ਜਾਏਗੀ। ਔਰ ਅਸੀਂ ਮੈਡਮ ਨੇ ਸਾਡੇ ਕੋਲ ਇੱਕ ਜਾਂ ਦੋ ਦਿਨ ਦਾ ਟਾਈਮ ਲਿਆ ਆ। ਦੋ ਦਿਨ ਦੇ ਟਾਈਮ ਤੋਂ ਬਾਅਦ ਜੋ ਵੀ ਪੁਲਿਸ ਪ੍ਰਸ਼ਾਸਨ ਐਕਸ਼ਨ ਲਏਗਾ, ਅਗਰ ਨਹੀਂ ਲਏਗਾ ਤਾਂ ਜੋ ਸਾਡਾ ਹਿੰਦੂ ਸਮਾਜ ਆ, ਜਿਹੜੀ ਵੀ ਅੱਗੇ ਰਣਨੀਤੀ ਜੋ ਵੀ ਬਣੇਗੀ, ਉਹਦੇ ਤੇ ਅਸੀਂ ਫਿਰ ਦੁਬਾਰਾ ਅ, ਵਿਚਾਰ ਕਰਾਂਗੇ। ਪਰ ਮੈਡਮ ਨੇ ਸਾਨੂੰ ਇਹ ਬੜਾ ਸ਼ਿਓਰਲੀ ਭਰੋਸਾ ਦਿੱਤਾ ਆ ਵੀ ਦੋ ਦੋ ਦਿਨ ਜਾਂ ਤਿੰਨ ਦਿਨ ਦੇ ਵਿੱਚ, ਤਿੰਨ ਦਿਨ ਨਹੀਂ ਕਿ ਉਹਨਾਂ ਨੇ ਦੋ ਦਿਨ ਦੇ ਵਿੱਚ ਜੋ ਆ ਉਹਦੀ ਕਾਰਵਾਈ ਬਣੇਗੀ, ਉਹ ਕੀਤੀ ਜਾਏਗੀ।
ਹਾਂਜੀ ਜੀ, ਅੱਜ ਤੋਂ ਦੋ ਦਿਨ ਪਹਿਲਾਂ ਅਸੀਂ ਐਸ ਐਸਪੀ ਮੈਡਮ ਨੂੰ ਇੱਕ ਦਰਖਾਸਤ ਦਿੱਤੀ ਸੀ, ਜਿਹਦੇ ਵਿੱਚ ਜੋਗਿੰਦਰ ਸਿੰਘ ਮਾਨ ਨੇ ਭਗਵਾਨ ਸ਼੍ਰੀ ਰਾਮ ਜੀ ਦੇ ਬਾਰੇ ਬਹੁਤ ਗਲਤ ਬੋਲਿਆ ਸੀਗਾ। ਉਹਦੇ ਵਿਰੋਧ ਦੇ ਵਿੱਚ ਸਾਰੇ ਹਿੰਦੂ ਸਮਾਜ ਵੱਲੋਂ ਅਸੀਂ ਇੱਥੇ ਦਰਖਾਸਤ ਦਿੱਤੀ ਸੀ ਤੇ ਮੈਡਮ ਜੀ ਨੇ ਸਾਡੇ ਕੋਲੋਂ ਸੋਮਵਾਰ ਸ਼ਾਮ ਪੰਜ ਵਜੇ ਤੱਕ ਦਾ ਸਮਾਂ ਲਿਆ ਸੀ ਵੀ ਸੋਮਵਾਰ ਨੂੰ ਅਸੀਂ ਕਾਰਵਾਈ ਕਰਾਂਗੇ। ਅੱਜ ਅਸੀਂ ਮੈਡਮ ਜੀ ਨੂੰ ਮਿਲਣ ਆਏ ਹਾਂ ਔਰ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਅਸੀਂ ਕੱਲ੍ਹ ਸਵੇਰੇ ਬਿਆਨ ਲੈ ਕੇ ਤੇ ਐਸਐਸਪੀ ਮੈਡਮ ਨੂੰ ਅਸੀਂ ਦਰਖਾਸਤ ਭੇਜ ਕੇ ਤਾਂ ਦੋ ਦਿਨ ਦੇ ਵਿੱਚ ਵਿੱਚ ਅਸੀਂ ਪਰਚਾ ਦਰਜ ਕਰਾਂਗੇ। ਅਗਰ ਪਰਚਾ ਦਰਜ ਨਹੀਂ ਹੁੰਦਾ ਜਾਂ ਦੋ ਦਿਨ ਦੇ ਵਿੱਚ ਨਹੀਂ ਕਾਰਵਾਈ ਹੁੰਦੀ ਤਾਂ ਹਿੰਦੂ ਸਮਾਜ ਇਕੱਠਾ ਹੋ ਕੇ ਸ਼ਹਿਰ ਦੇ ਵਿੱਚ ਜੋ ਵੀ ਅਗਲੀ ਰਣਨੀਤੀ ਤਿਆਰ ਕਰੂਗਾ, ਉਹ ਤੇ ਸਾਰੇ ਅਸੀਂ ਖੜੇ ਹੋਵਾਂਗੇ। ਜੈ ਸ਼੍ਰੀ ਰਾਮ।